ਪਾਕਿਸਤਾਨ ਸਰਕਾਰ ਵੱਲੋਂ ਜਮਾਤ ਉਦ ਦਾਵਾ ਦੇ ਮੁਖੀ ਹਾਫਿਜ਼ ਸਈਦ ਨੂੰ ਘਰ ਵਿੱਚ ਨਜ਼ਰਬੰਦ ਕਰਨ ਮਗਰੋਂ ਹਾਫਿਜ਼ ਨੇ ਆਪਣੇ ਸੰਗਠਨ ਦਾ ਨਾਮ ਤਹਿਰੀਕ ਆਜ਼ਾਦੀ ਜੰਮੂ ਕਸ਼ਮੀਰ ਰੱਖ ਲਿਆ ਹੈ। ਹਾਫਿਜ਼ ਮੁੰਬਈ ਹਮਲੇ ਦਾ ਮਾਸਟਰਮਾਈਂਡ ਹੈ, ਜਿਸ ਤੇ 60 ਕਰੋੜ ਰੁਪਏ ਦਾ ਇਨਾਮ ਵੀ ਹੈ। ਪਾਕਿਸਤਾਨ ਦੇ 5 ਸਾਲਾ ਬੱਚੇ ਨੂੰ ਸ਼ਨੀਵਾਰ ਨੂੰ ਅਟਾਰੀ ਵਾਹਗਾ ਸਰਹੱਦ ਜ਼ਰੀਏ ਪਾਕਿਸਤਾਨ ਰਹਿੰਦੀ ਉਸ ਦੀ ਮਾਂ ਦੇ ਕੋਲ ਪਹੁੰਚਾ ਦਿੱਤਾ ਗਿਆ। ਇਫਤਿਖਾਰ ਅਹਿਮਦ ਨਾਮੀ ਬੱਚਾ ਉਸ ਦੇ ਪਿਤਾ ਵੱਲੋਂ ਇੱਕ ਸਾਲ ਪਹਿਲਾਂ ਕਥਿਤ ਤੌਰ ਤੇ ਜ਼ਬਰਦਸਤੀ ਭਾਰਤ ਲਿਆਂਦਾ ਗਿਆ ਸੀ। ਉਸ ਦਾ ਪਿਤਾ ਜੰਮੂ ਕਸ਼ਮੀਰ ਦੇ ਵਿੱਚ ਰਹਿੰਦਾ ਹੈ। ਭਾਰਤੀ ਅਥਾਰਟੀਜ਼ ਦੀ ਮਦਦ ਨਾਲ ਉਸ ਨੂੰ ਮੁੜ ਪਾਕਿਸਤਾਨ ਭੇਜਿਆ ਗਿਆ। ਪਾਕਿਸਤਾਨ ਹਾਈ ਕਮਿਸ਼ਨ ਨੇ ਭਾਰਤ ਸਰਕਾਰ ਦੇ ਸਹਿਯੋਗ ਦੀ ਸ਼ਲਾਘਾ ਕੀਤੀ ਹੈ। ਦਰਅਸਲ ਬੱਚੇ ਦੀ ਮਾਂ ਰੋਹਿਨਾ ਕਿਆਨੀ ਨੇ ਉਸ ਦੀ ਕਸਟਡੀ ਲਈ ਭਾਰਤੀ ਅਦਾਲਤ ਦੇ ਵਿੱਚ ਕੇਸ ਦਰਜ ਕਰਵਾਇਆ ਸੀ। ਭਾਰਤ ਵਿੱਚ ਪਾਕਿਸਤਾਨ ਦੇ ਹਾਈ ਕਮਿਸ਼ਨਰ ਅਬਦੁਲ ਬਾਸਿਤ ਨੂੰ ਪਾਕਿਸਤਾਨ ਦਾ ਵਿਦੇਸ਼ ਸਕੱਤਰ ਨਿਯੁਕਤ ਕੀਤਾ ਜਾ ਰਿਹਾ ਹੈ। ਨਵਾਜ਼ ਸਰਕਾਰ ਇਸ ਨਿਯੁਕਤੀ ਲਈ ਸਹਿਮਤ ਹੋ ਗਈ ਹੈ। ਉਹ ਐਜ਼ਾਜ਼ ਅਹਿਮਦ ਦੀ ਥਾਂ ਲੈਣਗੇ। ਐਜ਼ਾਜ਼ ਅਹਿਮਦ ਨੂੰ ਅਮਰੀਕਾ ਵਿੱਚ ਪਾਕਿਸਤਾਨ ਦਾ ਰਾਜਦੂਤ ਨਿਯੁਕਤ ਕੀਤਾ ਗਿਆ ਹੈ। ਪਾਕਿਸਤਾਨ ਨੂੰ ਉਮੀਦ ਹੈ ਕਿ ਭਾਰਤ ਵਿੱਚ ਵਿਧਾਨ ਸਭਾ ਚੋਣਾਂ ਤੋਂ ਬਾਅਦ ਉਹਨਾਂ ਦੇ ਗੁਆਂਢੀ ਮੁਲਕ ਨਾਲ ਸਬੰਧ ਪਹਿਲਾਂ ਦੇ ਮੁਕਾਬਲੇ ਜ਼ਿਆਦਾ ਠੀਕ ਹੋਣਗੇ। ਪਾਕਿਸਤਾਨ ਦੇ ਯੋਜਨਾ ਅਤੇ ਵਿਕਾਸ ਮੰਤਰੀ ਅਹਿਸਨ ਇਕਬਾਲ ਨੇ ਕਿਹਾ ਕਿ ਸਾਨੂੰ ਉਮੀਦ ਹੈ ਕਿ ਮਾਰਚ ਤੱਕ ਸੂਬਾਈ ਚੋਣਾਂ ਮੁਕੰਮਲ ਹੋ ਜਾਣਗੀਆਂ ਅਤੇ ਸ਼ਾਇਦ ਉਦੋਂ ਭਾਰਤ ਨਾਲ ਗੱਲਬਾਤ ਲਈ ਸੁਖਾਵਾਂ ਮਾਹੌਲ ਹੋਏਗਾ। ਮੁਸਲਮਾਨਾਂ ਦੇ ਅਮਰੀਕਾ 'ਚ ਐਂਟਰੀ ਤੇ ਲੱਗੇ ਬੈਨ ਨੂੰ ਹਟਾ ਲਿਆ ਗਿਆ ਹੈ। ਵਾਸ਼ਿੰਗਟਨ ਦੀ ਇੱਕ ਅਦਾਲਤ ਨੇ ਰਾਸ਼ਟਰਪਤੀ ਟਰੰਪ ਦੇ ਫੈਸਲੇ ਨੂੰ ਪਲਟ ਦਿੱਤਾ ਹੈ, ਜਿਸ ਮਗਰੋਂ ਇਹ ਫੈਸਲਾ ਪੂਰੇ ਅਮਰੀਕਾ ਵਿੱਚ ਲਾਗੂ ਹੋ ਗਿਆ, ਜਦਕਿ ਪਹਿਲਾਂ ਬੋਸਟਨ ਦੀ ਅਦਾਲਤ ਨੇ ਵੀ ਟਰੰਪ ਦੇ ਫੈਸਲੇ ਨੂੰ ਗਲਤ ਦੱਸਿਆ ਸੀ। ਅਦਾਲਤ ਦੇ ਫੈਸਲੇ ਮਗਰੋਂ ਰਾਸ਼ਟਰਪਤੀ ਟਰੰਪ ਭੜਕ ਗਏ ਨੇ। ਟਰੰਪ ਨੇ ਕਿਹਾ, ਕਿਉਂਕਿ ਜੱਜ ਨੇ ਰੋਕ ਹਟਾ ਦਿੱਤੀ ਹੈ, ਇਸ ਲਈ ਬਹੁਤ ਸਾਰੇ ਭਿਆਨਕ ਅਤੇ ਬੁਰੇ ਲੋਕ ਦੇਸ਼ ਵਿੱਚ ਵੜ ਸਕਦੇ ਨੇ। ਇਸ ਦੇ ਇਲਾਵਾ ਟਰੰਪ ਦੇ ਨਿਆਂ ਵਿਭਾਗ ਨੇ ਅਦਾਲਤੀ ਫਰਮਾਨ ਦੇ ਖਿਲਾਫ ਅਪੀਲ ਵੀ ਦਾਇਰ ਕੀਤੀ ਹੈ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਸ਼ਰਨਾਰਥੀ ਕਰਾਰ ਨੂੰ ਲੈ ਕੇ ਚੰਗੀ ਗੱਲਬਾਤ ਬਾਰੇ ਸੱਚਾਈ ਬਿਆਨ ਕਰਨ ਲਈ ਆਸਟ੍ਰੇਲੀਆਈ ਪੀਐਮ ਟਰਨਬੁਲ ਦੀ ਤਾਰੀਫ ਕੀਤੀ ਹੈ। ਟਰੰਪ ਨੇ ਕਿਹਾ ਕਿ ਟਰਨਬੁਲ ਨਾਲ ਉਹਨਾਂ ਦੀ ਗੱਲਬਾਤ ਚੰਗੀ ਸੀ ਅਤੇ ਉਹਨਾਂ ਮੀਡੀਆ ਵਿੱਚ ਆਈ ਉਸ ਖਬਰ ਨੂੰ ਖਾਰਜ ਕੀਤਾ ਕਿ ਟਰੰਪ ਨੇ ਅਚਾਨਕ ਫੋਨ ਕੱਟ ਦਿੱਤਾ ਸੀ।